ਕਾਫੀ ਅਰਸੇ ਤੋਂ ਅ, ਕੰਮ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਰੇਡ ਕੀਤੀ ਤੇ ਇਹਨੂੰ ਅ, ਸਮੇਤ ਮੋਟਰਸਾਈਕਲ ਤੇ ਸਮਾਨ ਪੰਜ ਕਿਲੋ ਹੀਰੋਇਨ ਕਾਬੂ ਕੀਤਾ ਗਿਆ। ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ ਪੰਜ ਛੇ ਮਹੀਨੇ ਤੋਂ ਐਕਟਿਵਲੀ ਇਨਵੋਲਵ ਸੀਗਾ, ਸਮਗਲਰ, ਕਾਫੀ ਸਮਗਲਰਸ ਨਾਲ ਇਹਦੇ ਸੰਬੰਧ ਸੀਗੇ ਤੇ ਸਮਾਨ ਜਿਹੜਾ ਡਰੋਨ ਰਾਹੀਂ ਚੁੱਕਦਾ ਸੀਗਾ।
ਐਸਐਸਪੀ ਦਫ਼ਤਰ ਤਰਨਤਾਰਨ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਕਿ ਪ੍ਰੈਸ ਕਾਨਫਰੰਸ ਜਿਹੜੀ ਹੈ ਉਹ ਕੀਤੀ ਗਈ ਹੈ। ਜੀ ਹਾਂ, ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਕਾਮਯਾਬੀ ਜਿਹੜੀ ਹੈ ਪੰਜਾਬ ਪੁਲਿਸ ਤਰਨਤਾਰਨ ਨੂੰ ਮਿਲੀ ਹੈ। ਤਾਂ ਮਾਣਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਸਮੁੱਚੀ ਪ੍ਰੈਸ ਨੂੰ ਜਿਹੜਾ ਬਰੀਫ ਕੀਤਾ ਗਿਆ ਹੈ। ਜੀ ਹਾਂ, ਗੱਲਬਾਤ ਕਰਕੇ ਜਾਣਦੇ ਹਾਂ ਕਿ ਅੱਜ ਪੰਜ ਕਿਲੋ ਸੱਠ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ ਅਤੇ ਮੋਟਰਸਾਈਕਲ ਸਵਾਰਾਂ ਦੇ ਕੋਲੋਂ ਭਾਈ ਲੱਧੂ ਦੇ ਨਜ਼ਦੀਕ, ਬਾਰਡਰ ਦੇ ਨਜ਼ਦੀਕ ਇਹ ਪਿੰਡ ਹੈ ਜਿੱਥੋਂ ਇਹ ਬਰਾਮਦ ਹੋਈ ਹੈ। ਤਾਂ ਕੀ ਕਾਰਵਾਈ ਪੁਲਿਸ ਨੇ ਕੀਤੀ ਹੈ, ਉਹ ਗੱਲਬਾਤ ਕਰਕੇ ਜਾਣਦੇ ਹਾਂ। ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਐਸਐਸਪੀ ਦਫ਼ਤਰ ਤਰਨਤਾਰਨ ਵਿਖੇ। ਐਸਐਸਪੀ ਸਾਹਿਬ ਸਾਡੇ ਨਾਲ ਨੇ, ਆਓ ਗੱਲਬਾਤ ਕਰਦੇ ਹਾਂ।
ਰੱਖੀ ਕਿਸ ਸੰਬੰਧ 'ਚ ਹੈ ਜੀ? ਅ, ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਤਰਨਤਾਰਨ ਦੀ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ, ਜਿਸ ਜਿਸ ਤੇ ਜਿਹਦੇ ਤਹਿਤ ਅ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬਿਗ ਫਿਸ਼ ਨੇ, ਜਿਹੜੀ ਵੱਡੇ ਲੈਵਲ ਤੇ ਲਵੇ- ਵੱਡੇ ਪੱਧਰ ਤੇ ਇਸ ਡਰੱਗ ਦਾ ਕੰਮ ਕਰਦੇ ਆ, ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਵੇ ਤਾਂ ਕਿ ਇਹ ਇਹ ਨਸ਼ੇ ਦਾ ਜਿਹੜਾ ਕੋਹੜ ਅ, ਫੈਲਿਆ ਹੈ ਇਸ ਤੇ ਠੱਲ੍ਹ ਪਵੇ। ਇਸੀ ਇਸੀ ਤਫਤੀਸ਼ ਦੌਰਾਨ ਸਾਨੂੰ ਇੱਕ ਸਾਡੀ ਸੀਆਈਏ ਦੀ ਟੀਮ ਨੂੰ ਅ, ਸਾਡੇ ਐਸਪੀਡੀ ਅਜੇ ਰਾਜ ਜੀ, ਇਹਨਾਂ ਦੇ ਅ, ਇਹਨਾਂ ਦੇ ਸੁਪਰਵਿਜ਼ਨ ਹੇਠ ਜਿਹੜੀ ਸੀਆਈਏ ਦੀ ਟੀਮ ਹੈ, ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮਗਲਰ ਹੈ ਰਛਪਾਲ ਸਿੰਘ, ਜਿਹੜਾ ਕਿ ਭਾਈ ਲੱਡੂ ਥਾਣਾ ਸਦਰ ਪੱਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਅਰਸੇ ਤੋਂ ਅ, ਕੰਮ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਗਾਂਹ ਅ, ਦੂਜੇ ਇਲਾਕਿਆਂ 'ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ। ਤੇ ਜਦੋਂ ਸੀਆਈਏ ਦੀ ਟੀਮ ਨੇ ਕੱਲ੍ਹ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਅ, ਸਮੇਤ ਮੋਟਰਸਾਈਕਲ ਤੇ ਸਮਾਨ ਪੰਜ ਕਿਲੋ ਹੀਰੋਇਨ ਕਾਬੂ ਕੀਤਾ ਗਿਆ ਅ, ਤੇ ਉਸ ਤੋਂ ਬਾਅਦ ਐਫ ਆਈ ਆਰ ਰਜਿਸਟਰ ਕਰ ਇਹਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ ਪੰਜ ਛੇ ਮਹੀਨੇ ਤੋਂ ਐਕਟਿਵਲੀ ਇਨਵੋਲਵ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਵਾਰੀ ਅ, ਜਿਹੜੀ ਨਸ਼ੇ ਦੀ ਖੇਪ ਹੈ ਇਹ ਵੱਖ-ਵੱਖ ਪੁਆਇੰਟਾਂ ਤੋਂ ਬਾਰਡਰ ਦੇ, ਜਿਹੜੇ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ, ਉੱਥੋਂ ਚੁੱਕ ਕੇ ਗਾਂਹ ਸਪਲਾਈ ਕਰਦਾ ਰਿਹਾ ਹੈ।
ਸਰ, ਕਿੰਨੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ?
ਫਿਲਹਾਲ ਜਿਹੜਾ ਕਿ ਇਹ ਰਛਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਅ, ਮੁੱਢਲੀ ਪੁੱਛਗਿੱਛ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ ਜਿਹੜੇ ਕਿ ਇਸ ਲੈਵਲ ਤੇ ਉਜਾਗਰ ਅ, ਨਹੀਂ ਕੀਤੇ ਜਾ ਸਕਦੇ ਤੇ ਉਹ ਉਸ- ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ ਨੂੰ ਅ, ਫੜ ਕੇ ਅ, ਕੀਤੀ ਜਾਵੇਗੀ।
ਤਾਰੋ ਪਾਰ ਜਿਹੜੇ ਰਿਲੇਸ਼ਨ, ਕੁਝ ਫੋਨ 'ਚ ਕੋਈ ਐਕਟੀਵਿਟੀ ਸਰ, ਕੁਝ ਇਦਾਂ ਦਾ?
ਉਹ ਜੀ ਦੇਖੋ, ਤਫਤੀਸ਼ ਦਾ ਵਿਸ਼ਾ ਹੈ, ਅਸੀਂ ਖੰਗਾਲ ਰਹੇ ਹਾਂ। ਅ, ਇਹ ਸਿੱਧੀ ਜਿਹੀ ਗੱਲ ਹੈ, ਜ਼ਾਹਿਰ ਜਿਹੀ ਗੱਲ ਹੈ ਕਿ ਬਈ ਇਹਨਾਂ ਦੇ Pakistan ਦੇ ਸਮਗਲਰ, ਕਾਫੀ ਸਮਗਲਰਸ ਨਾਲ ਇਹਦੇ ਸੰਬੰਧ ਸੀਗੇ ਤੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਇਹ ਕਿਨ ਕਿਨ ਬੰਦਿਆਂ ਦੇ ਮਾਧਿਅਮ ਰਾਹੀਂ ਇਹ ਸਮਾਨ ਜਿਹੜਾ ਡਰੋਨ ਰਾਹੀਂ ਚੁੱਕਦਾ ਸੀਗਾ, ਕਿਵੇਂ ਚੁੱਕਦਾ ਸੀਗਾ, ਉਹ ਸਾਰਾ ਅਸੀਂ ਰਿਮਾਂਡ ਲੈ ਕੇ ਤਫਤੀਸ਼ ਦੌਰਾਨ ਵਿਚਾਰਾਂਗੇ ਤੇ ਇਸ ਕੇਸ ਨੂੰ ਮੁਕੰਮਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕੰਸਾਈਨਮੈਂਟ ਕਿਸ ਤਰ੍ਹਾਂ ਆਈ ਹੈ ਸਰ?
ਸਰ, ਹੋਰ ਵੀ ਪਰਚੇ ਦਰਜ ਇੱਥੇ ਸਰ?
ਇਹ ਡਰੋਨ ਰਾਹੀਂ ਪੁੱਜੀ ਹੈ, ਕਿਸ ਤਰ੍ਹਾਂ ਆਈ, ਕੁਛ ਆਇਆ ਸਾਹਮਣੇ?
ਇਹ ਜਿਹੜੀ ਕਨਸਾਈਨਮੈਂਟ ਹੈ ਡਰੋਨ ਰਾਹੀਂ ਆਈ ਹੈ, ਅ, ਸਾਰੀ ਦੀ ਸਾਰੀ ਕਨਸਾਈਨਮੈਂਟ ਡਰੋਨ ਰਾਹੀਂ ਇਹਨੇ ਰਿਸੀਵ ਕੀਤੀ ਹੈ ਤੇ ਇਸ ਤੇ ਜਿਹੜਾ ਕਿ ਪਹਿਲਾਂ ਇੱਕ ਸ਼- ਅ, ਸ਼ਰਾਬ ਦੀ ਤਸਕਰੀ ਦਾ ਪਰਚਾ ਦਰਜ ਹੈ ਥਾਣੇ ਸਦਰ ਪੱਟੀ ਉੱਨੀ ਦੋ ਦੋ ਹਜ਼ਾਰ ਚੌਵੀ ਦਾ, ਮੁਕੱਦਮਾ ਨੰਬਰ ਦਸ।
ਕੋਈ ਪੋਲੀਟੀਕਲ ਵੀ ਸਰ ਇਹਦੇ ਕੋਈ ਰਿਲੇਸ਼ਨ ਹੈਗੀ ਕਿਸੇ ਨਾਲ ਵੀ?
ਸਰ ਇਹ
ਅ, ਨਹੀਂ ਜੀ, ਹਜੇ ਤੱਕ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ।
ਸਰ ਇਹ ਮਾਲ ਕਿੱਥੇ ਗਾੜੀ ਕੋਈ?
ਪੰਜਾਬ 'ਚ ਸਪਲਾਈ ਜਾਂ
ਅ, ਗਾੜੀ ਇਹ ਜਿਹੜਾ ਸਮਾਨ ਹੈ ਅ, ਤਰਨ ਤਾਰਨ ਦੇ ਵ- ਵੱਖ-ਵੱਖ ਇਲਾਕਿਆਂ 'ਚ, ਅੰਮ੍ਰਿਤਸਰ, ਅੰਮ੍ਰਿਤਸਰ ਦਿਹਾਤੀ, ਉੱਥੇ ਸਪਲਾਈ ਕਰਨ ਦਾ ਕੰਮ ਕਰਦਾ ਸੀਗਾ। ਇਹ ਜਿਹੜੇ ਫੋਰਵਰਡ ਤੇ ਬੈਕਵਰਡ ਲਿੰਕੇਜ ਹੈ, ਉਹ ਆਪਾਂ ਡਿਟੇਲ ਦੇ ਵਿੱਚ ਖੰਗਾਲਾਂਗੇ ਤੇ ਜਿਹੜਾ ਵੀ ਜਿਹੜੇ ਵੀ ਲਿੰਕ ਸਾਹਮਣੇ ਆਉਣਗੇ, ਉਹਨਾਂ ਤੇ ਵੀ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।
ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.